ਓਮ ਜੈ ਸ਼੍ਰੀ ਹਰਿ ਵਿਸ਼ਨੂੰ, ਜੈ ਮਾਤਾ ਰਾਣੀ। ਸੰਗਤ ਜੀ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjabi Rashifal Tv ਤੇ। ਮਾਂ ਭਗਵਤੀ ਦੀ ਕਿਰਪਾ ਸਦਾ ਹੀ ਤੁਹਾਡੇ ਅਤੇ ਤੁਹਾਡੇ ਸਾਰੇ ਪਰਿਵਾਰ ਤੇ ਬਣੀ ਰਹੇ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਾਰਤਿਕ ਮਹੀਨੇ ਦੀ ਪੁੰਨਿਆ ਬਾਰੇ, ਪੂਰਨਿਮਾ ਬਾਰੇ, ਇਸ ਪਵਿੱਤਰ ਤਿਥੀ ਦੇ ਮਹੱਤਵ, ਅੱਜ ਦੇ ਸ਼ੁਭ ਮਹੂਰਤ ਅਤੇ ਇਸ ਦਿਨ ਦੇ ਸਾਰੇ ਪਵਿੱਤਰ ਕਾਰਜਾਂ ਬਾਰੇ ਜਾਣਕਾਰੀ ਦੇਵਾਂਗੇ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾ ਸਵਾਲ ਕਿ Kartik Purnima ਦੀ ਸ਼ੁਰੂਆਤ ਅਤੇ ਸਮਾਪਤੀ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਇਸ ਪੂਰਨਿਮਾ ਦੀ ਸ਼ੁਰੂਆਤ ਅਤੇ ਸਮਾਪਤੀ ਬਾਰੇ। ਕਾਰਤਿਕ ਮਹੀਨੇ ਦੀ ਪੂਰਨਿਮਾ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸਵੇਰੇ ਛੇ ਵੱਜ ਕੇ ਉੱਨੀ ਮਿੰਟ ਤੇ ਸ਼ੁਰੂ ਹੋ ਜਾਵੇਗੀ ਅਤੇ ਸੋਲਾਂ ਨਵੰਬਰ ਸਵੇਰੇ ਦੋ ਵੱਜ ਕੇ ਅਠਵੰਜਾ ਮਿੰਟ ਤੇ ਚਲੀ ਜਾਏਗੀ। ਇਸ ਤਰੀਕੇ ਨਾਲ ਪੰਦਰਾਂ ਨਵੰਬਰ ਨੂੰ ਪੂਰਨਿਮਾ ਦਾ ਮੁੱਖ ਦਿਨ ਮੰਨਿਆ ਜਾਵੇਗਾ। ਇਸ ਦਿਨ ਜਿਹੜੇ ਭਗਤ ਸਵੇਰੇ ਬ੍ਰਹਮ ਮੂਹਰਤ ਵਿੱਚ ਇਸ਼ਨਾਨ, ਦਾਨ ਤੇ ਵਰਤ ਕਰਦੇ ਹਨ, ਉਹਨਾਂ ਨੂੰ ਉਹਨਾਂ ਦਾ ਮਨ ਚਾਹਿਆ ਫਲ ਪ੍ਰਾਪਤ ਹੋਵੇਗਾ। ਸੋ ਸੰਗਤ ਜੀ, ਪੂਰਨਿਮਾ ਦੇ ਦਿਨ ਦਾ ਕੀ ਮਹੱਤਵ ਹੈ? ਤਾਂ ਸ਼ਾਸਤਰਾਂ ਅਨੁਸਾਰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਪੂਰਨਿਮਾ ਦੇ ਦਿਨ ਕਿਸੇ ਪਵਿੱਤਰ ਨਦੀ ਜਾਂ ਸਰੋਵਰ ਵਿੱਚ ਇਸ਼ਨਾਨ ਕਰਦੇ ਹੋ ਤਾਂ ਤੁਹਾਨੂੰ ਕਈ ਗੁਣਾ ਪਵਿੱਤਰਤਾ ਫਲ ਮਿਲਦਾ ਹੈ। ਪਰ ਜੇ ਇਹ ਸੰਭਵ ਨਹੀਂ ਹੈ ਤਾਂ ਤੁਸੀਂ ਆਪਣੇ ਘਰ ਵਿੱਚ ਹੀ ਗੰਗਾ ਜਲ ਮਿਲਾ ਕੇ ਇਸ਼ਨਾਨ ਕਰ ਸਕਦੇ ਹੋ। ਸੰਗਤ ਜੀ, ਜਦੋਂ ਤੁਸੀਂ ਬਾਜ਼ਾਰ ਵਿੱਚ ਜਾਵੋਗੇ ਅਤੇ ਪੂਜਾ ਵਾਲੀ ਕਿਸੇ ਦੁਕਾਨ ਉੱਪਰ ਜਾਵੋਗੇ ਤਾਂ ਉੱਥੋਂ ਤੁਸੀਂ ਗੰਗਾ ਜਲ ਦੀ ਬੋਤਲ ਪ੍ਰਾਪਤ ਕਰ ਸਕਦੇ ਹੋ ਅਤੇ ਫਿਰ ਘਰ ਆ ਕੇ ਪੰਦਰਾਂ ਤਰੀਕ ਨੂੰ ਤੁਸੀਂ ਇਸ਼ਨਾਨ ਕਰਨਾ ਹੈ ਅਤੇ ਇਹ ਗੰਗਾ ਜਲ ਤੁਸੀਂ ਪਾਣੀ ਵਿੱਚ ਮਿਲਾ ਲੈਣਾ ਹੈ ਅਤੇ ਇਹ ਦਿਨ ਭਗਵਾਨ ਸ਼੍ਰੀ ਹਰਿ ਵਿਸ਼ਨੂੰ ਅਤੇ ਮਾਂ ਲਕਸ਼ਮੀ ਦੀ ਆਰਾਧਨਾ ਲਈ ਬਹੁਤ ਹੀ ਵਿਸ਼ੇਸ਼ ਮੰਨਿਆ ਗਿਆ ਹੈ। ਸੋ ਸੰਗਤ ਜੀ, ਅਗਲਾ ਸਵਾਲ ਹੈ ਕਿ ਵਰਤ ਦਾ ਸ਼ੁਭ ਸਮਾਂ ਅਤੇ ਪੂਜਾ ਦਾ ਮਹੱਤਵ। ਤਾਂ ਪੰਦਰਾਂ ਨਵੰਬਰ ਨੂੰ ਸਵੇਰ ਦੇ ਚਾਰ ਅਠਵੰਜਾ ਤੋਂ ਸਵੇਰੇ ਪੰਜ ਇਕਵੰਜਾ ਤੱਕ ਦਾ ਜੋ ਸਮਾਂ ਹੈ ਉਹ ਸਭ ਤੋਂ ਸ਼ੁਭ ਮੰਨਿਆ ਗਿਆ ਹੈ ਇਸ਼ਨਾਨ, ਦਾਨ ਅਤੇ ਪੂਜਾ ਲਈ। ਇਸ ਦੌਰਾਨ ਭਗਵਾਨ ਸਤਿਆਨਾਰਾਇਣ ਦੀ ਤੁਸੀਂ ਪੂਜਾ ਕਰ ਸਕਦੇ ਹੋ। ਜੇ ਸਵੇਰ ਵਿੱਚ ਤੁਸੀਂ ਵਿਅਸਤ ਹੋ ਤਾਂ ਸ਼ਾਮ ਦੇ ਚਾਰ ਵਜੇ ਤੋਂ ਬਾਅਦ ਵੀ ਤੁਸੀਂ ਇਹ ਪੂਜਾ ਕਰ ਸਕਦੇ ਹੋ। ਅਤੇ ਬਾਕੀ ਸੰਗਤ ਜੀ, ਬਾਕੀ ਜੋ ਸਵਾਲ ਨੇ, ਜਿਵੇਂ ਦੇਵ ਦੀਪਾਵਲੀ ਦੇ ਦੀਪਦਾਨ, ਭਾਵ ਕਿ Kartik Purnima ਦੇ ਦਿਨ ਦੇਵ ਦੀਪਾਵਲੀ ਵਜੋਂ ਵੀ ਮੰਨਿਆ ਜਾਂਦਾ ਹੈ। ਜਿਵੇਂ ਅਸੀਂ ਦੀਵਾਲੀ ਨੂੰ ਘਰ ਦੇ ਮੁੱਖ ਦਰਵਾਜ਼ੇ ਅਤੇ ਮੰਦਰਾਂ ਵਿੱਚ ਦੀਪਦਾਨ ਕਰਦੇ ਹਾਂ, ਇਸ ਤਰੀਕੇ ਨਾਲ ਤੁਸੀਂ ਦੇਵ ਦੀਵਾਲੀ ਤੇ ਸ਼ਾਮ ਦੇ ਪੰਜ ਵੱਜ ਕੇ ਇੱਕ ਮਿੰਟ ਤੋਂ ਰਾਤ ਦੇ ਸੱਤ ਵੱਜ ਕੇ ਸੰਤਾਲੀ ਮਿੰਟ ਤੱਕ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੂੰ ਅਤੇ ਮਾਤਾ ਲਕਸ਼ਮੀ ਦੀ ਪੂਜਾ ਕਰ ਸਕਦੇ ਹੋ ਅਤੇ ਘਰ ਵਿੱਚ ਚਿਰਾਗ ਅਗਰਬੱਤੀ ਜਗਾ ਸਕਦੇ ਹੋ। ਅਤੇ ਜੋ ਇਸ ਦੇ ਨਾਲ ਹੀ ਅਗਲਾ ਸਵਾਲ ਹੈ ਕਿ ਨਿਸ਼ਚਿਤ ਕਾਲ ਦੀ ਲਕਸ਼ਮੀ ਪੂਜਾ ਦਾ ਸ਼ੁਭ ਸਮਾਂ ਕਦੋਂ ਹੈ? ਜਿਵੇਂ ਕਿ ਦੀਵਾਲੀ ਦੀ ਰਾਤ ਨੂੰ ਨਿਸ਼ਚਿਤ ਕਾਲ ਵਿੱਚ ਮਾਤਾ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ, ਤਾਂ ਉਸੇ ਤਰੀਕੇ ਨਾਲ ਹੀ ਪੰਦਰਾਂ ਨਵੰਬਰ ਨੂੰ ਰਾਤ ਗਿਆਰਾਂ ਵੱਜ ਕੇ ਉਨਤਾਲੀ ਮਿੰਟ ਤੋਂ ਬਾਰਾਂ ਤੇਤੀ ਤੱਕ ਇਹ ਸ਼ੁਭ ਸਮਾਂ ਹੋਵੇਗਾ ਅਤੇ ਇਸ ਸਮੇਂ ਮਾਤਾ ਲਕਸ਼ਮੀ ਦੀ ਖਾਸ ਆਰਾਧਨਾ ਕਰਨ ਦਾ ਬਹੁਤ ਮਹੱਤਵ ਹੁੰਦਾ ਹੈ। ਅਤੇ ਬਾਕੀ ਸੰਗਤ ਜੀ, ਜੋ ਅਗਲਾ ਸਵਾਲ ਹੈ ਕਿ ਵਰਤ ਖੋਲ੍ਹਣ ਦਾ ਚੰਦਰੋਦਿਆ ਸਮਾਂ ਕਦੋਂ ਹੈ? ਜੋ ਭਗਤ ਪੂਰਨਿਮਾ ਦਾ ਵਰਤ ਰੱਖਦੇ ਹਨ, ਉਹ ਇਸ਼ਨਾਨ ਅਤੇ ਪੂਜਾ ਮਗਰੋਂ ਚੰਦਰੋਦੈ ਦਾ ਸਮੇਂ ਆਪਣਾ ਵਰਤ ਨੂੰ ਖੋਲ੍ਹ ਸਕਦੇ ਹਨ। ਚੰਦਰੋਦੈ ਦਾ ਸਮਾਂ ਪੰਦਰਾਂ ਨਵੰਬਰ ਦੀ ਸ਼ਾਮ ਚਾਰ ਵੱਜ ਕੇ ਪੰਜ ਮਿੰਟ ਤੇ ਹੋਵੇਗਾ। ਇਸ ਸਮੇਂ ਚੰਨ ਨੂੰ ਅਰਘ ਦੇ ਕੇ ਆਪਣੇ ਮਨ ਦੀ ਮੁਰਾਦ ਹੈ ਉਹ ਤੁਸੀਂ ਜੋ ਵੀ ਵੱਡੀ ਤੋਂ ਵੱਡੀ ਮੁਰਾਦ ਹੈ ਉਹ ਮੰਗ ਸਕਦੇ ਹੋ। ਸੰਗਤ ਜੀ, ਅਗਲਾ ਸਵਾਲ ਹੈ ਕਿ ਸੰਪੂਰਨ ਰਵਾਇਤੀ ਕਿਰਿਆਵਾਂ ਕੀ ਹਨ? ਇਸ ਪਵਿੱਤਰ ਦਿਨ ਨੂੰ ਸਵੇਰੇ ਉੱਠ ਕੇ ਨਿੱਤ ਕਿਰਿਆਵਾਂ ਤੋਂ ਨਿਵਿੱਤਰ ਹੋ ਕੇ ਪਹਿਲਾਂ ਭਗਵਾਨ ਸੂਰਜ ਦੇਵ ਨੂੰ ਜਲ ਅਰਪਿਤ ਕਰਨਾ ਹੈ ਅਤੇ ਫਿਰ ਆਪਣੇ ਘਰ ਦੇ ਮੰਦਰ ਵਿੱਚ ਲਕਸ਼ਮੀ ਅਤੇ ਨਰਾਇਣ ਦੀ ਆਰਾਧਨਾ ਕਰਨੀ ਹੈ। ਸਤਿਆ ਨਾਰਾਇਣ ਦੀ ਜੋ ਕਥਾ ਹੈ ਤੁਸੀਂ ਉਹ ਵੀ ਮੋਬਾਈਲ ਉੱਪਰ ਸੁਣ ਸਕਦੇ ਹੋ ਅਤੇ ਇਸ ਦਿਨ ਵਿਸ਼ਨੂੰ ਨਾਮ ਦਾ ਪਾਠ ਵੀ ਜਾਂ ਲਕਸ਼ਮੀ ਮੰਤਰ ਦਾ ਜਪ ਵੀ ਤੁਸੀਂ ਆਪਣੇ ਘਰ ਵਿੱਚ ਜੇਕਰ ਕਰਦੇ ਹੋ ਤਾਂ ਤੁਹਾਡਾ ਪੂਰਾ ਹੀ ਘਰ ਪੈਸੇ, ਸੰਪਤੀ ਅਤੇ ਧਨ ਦੌਲਤ ਨਾਲ ਭਰ ਜਾਵੇਗਾ। ਸੋ ਸੰਗਤ ਜੀ, ਅਗਲਾ ਸਵਾਲ ਹੈ ਕਿ ਇਸ ਤਿਥੀ ਦਾ ਕੀ ਮਹੱਤਵ ਹੈ ਅਤੇ ਕੀ ਹੈ ਇਹਦੀ ਰਵਾਇਤੀ ਪਹਿਚਾਣ ਹੈ? ਤਾਂ Kartik Purnima ਨੂੰ ਤ੍ਰਿਪੁਰਾਰੀ ਪੂਰਨਿਮਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਿਨ ਭਗਵਾਨ ਸ਼ਿਵ ਨੇ ਤ੍ਰਿਪੁਰਾਸੁਰ ਦਾ ਸੰਘਾਰ ਕੀਤਾ ਸੀ। ਇਸ ਦਿਨ ਦਾ ਮਹੱਤਵ ਕਈ ਭਿੰਨ-ਭਿੰਨ ਰਾਜਿਆਂ ਵਿੱਚ ਵੀ ਮੰਨਿਆ ਜਾਂਦਾ ਹੈ। ਕਈ ਥਾਵਾਂ ਤੇ ਇਸ਼ਨਾਨ ਤੇ ਦਾਨ ਦਾ ਪ੍ਰਮੁੱਖ ਮਹੱਤਵ ਹੁੰਦਾ ਹੈ। ਸੋ ਸੰਗਤ ਜੀ, ਅਖੀਰ ਵਿੱਚ ਇਹੀ ਕਹਾਂਗੇ ਕਿ ਜੇਕਰ ਤੁਸੀਂ ਪੂਰਨਿਮਾ ਦੇ ਦਿਨ ਨੂੰ ਨਿੱਤ ਨਿਯਮ ਦੇ ਅਨੁਸਾਰ ਇਹ ਸਭ ਕਰਦੇ ਹੋ ਤਾਂ ਇਹਦਾ ਫਲ ਤੁਹਾਨੂੰ ਬਹੁਤ ਹੀ ਜਲਦੀ ਪ੍ਰਾਪਤ ਹੁੰਦਾ ਹੈ ਅਤੇ ਜੋ ਵੀ ਤੁਹਾਡੇ ਮਨ ਦੀ ਵੱਡੀ ਤੋਂ ਵੱਡੀ ਇੱਛਾ ਹੋਵੇਗੀ ਉਹ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਦੀ ਕਿਰਪਾ ਨਾਲ ਪੂਰੀ ਹੋ ਜਾਵੇਗੀ। ਸੋ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਵੀ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸੋ ਕਿ ਕਿਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ।